ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਸਰਦੂਲਗੜ੍ਹ ਤੋਂ ਜੀ।
ਤੇ ਇਹ ਇਹ ਕਿਵੇਂ ਹੋਇਆ ਐਕਸੀਡੈਂਟ?
ਐਕਸੀਡੈਂਟ ਜੀ ਮੂਹਰੋਂ ਉਹ ਆਉਂਦਾ ਸੀ ਟਰੱਕ ਆਉਂਦਾ ਸੀਗਾ।
ਅੱਛਾ।
ਤੇ ਟਰੱਕ ਵਾਲੇ ਨੇ ਬ੍ਰੇਕ ਮਾਰੀ ਇੱਧਰੋਂ ਬੱਸ ਵੀ ਤੇਜ਼ ਸੀਗੀ।
ਤੇ ਤੁਸੀਂ ਕਿੱਥੇ ਥੱਲੇ ਗਿਰ ਗਏ?
ਕਿਵੇਂ ਜੀ?
ਬੱਸ ਫਿਰ ਨੀਚੇ ਗਿਰ ਗਈ ਕਿਤੇ?
ਹਾਂਜੀ।
ਅਕਲੀਲ ਜੀ।
ਤੇ ਕਿੱਥੋਂ ਆ ਰਹੇ ਸੀ?
ਅਸੀਂ ਸਰਦੂਲਗੜ੍ਹ ਤੋਂ ਜੀ।
ਕਿਵੇਂ ਹੋਇਆ ਐਕਸੀਡੈਂਟ?
ਟਰੱਕ ਨੇ ਟਰੱਕ ਆਉਂਦਾ ਸੀ ਜੀ ਅਤੇ ਟਰੱਕ ਨੇ ਬ੍ਰੇਕ ਮਾਰੇ ਜੀ ਇਹਨਾਂ ਨੇ ਵੀ ਇਹਨਾਂ ਇਹ ਸਾਡੀ ਬੱਸ ਤੇਜ਼ ਸੀਗੀ। ਇਹਨਾਂ ਤੋਂ ਵੀ ਨਹੀਂ ਉਹ ਹੋਇਆ ਜੀ ਇਹ ਸਿੱਧਾ ਹੀ ਦਲਦਲ 'ਚ ਡਿੱਗ ਗਏ ਜੀ।
ਕੀ ਨਾਂ ਹੈ?
ਜਸ਼ਨਦੀਪ ਕੌਰ।
ਕਿੱਥੋਂ ਆ ਰਹੇ ਸੀ?
ਤਲਵੰਡੀ ਤੋਂ ਆ ਰਹੇ ਸੀ ਬਠਿੰਡੇ ਤੋਂ।
ਹੂੰ।
ਅਸੀਂ ਇਹਨੂੰ ਮਾਰੀ ਹਾਂਜੀ ਹਮ ਤਾਂ ਇੱਦਾਂ ਗੱਲ ਕਰਦੇ ਅਸੀਂ
ਕਿਵੇਂ ਹੋਇਆ ਐਕਸੀਡੈਂਟ?
ਪਤਾ ਨਹੀਂ ਲੱਗਿਆ ਸਾਹਮਣੇ ਟਰੱਕ ਸੀਗਾ ਤੇ ਡਰਾਈਵਰ ਵੀ ਕਾਹਲੀ ਕਰਦਾ ਸੀਗਾ ਤੇ ਜਦੋਂ ਉਹ ਮੋੜਨ ਲੱਗਿਆ ਤੇ ਫਿਰ ਡਿੱਗ ਪਈ।
ਰਿਕਵਰ ਤੇ ਸਾਰੀ ਆਪਣੀ ਰਿਕਵਰੀ ਕਰਕੇ ਲੈ ਕਰਾਈ ਇਹਨੇ ਪਿਆਰ ਮੁਤਾਈ ਉਹਨੂੰ ਕਹਿ ਦੱਸਤਾ ਮੁੰਡੇ ਨੂੰ ਮੈਂ ਕਿਹਾ ਸਟਾਈਲ ਲਾ ਕੇ ਦੇ
ਇੰਨਾ ਹੀ ਪਤਾ ਉਸ ਤੋਂ ਬਾਅਦ।
ਚੀਜ਼ ਤਾਂ ਦੇ ਦਿੰਦੇ ਆਪਾਂ ਕੀ ਕਹਣੇ?
ਕਿੰਨੇ ਕੁ ਉੱਥੇ ਵਿੱਚ ਉਹ ਹੋਏ ਆ ਵੀ ਜਿਹਨੇ ਕਿ ਸਾਡੇ ਮੇਰੀਆਂ ਅੱਖਾਂ ਦੇ ਸਾਹਮਣੇ ਦੋ ਲਾਸ਼ਾਂ ਮੈਂ ਦੇਖ
ਤੁਸੀਂ ਕੀ ਕੌਣ ਤੋਂ ਕੌਣ ਕੌਣ ਆ ਰਹੇ ਸੀ ਜੀ ਬੱਸ 'ਚ?
ਮੈਂ ਤੇ ਮੇਰਾ ਦੋਹਤਾ ਤੇ ਮੇਰੀ ਬੇਟੀ ਦੀ ਦਾਦ ਸੱਸ ਤਿੰਨੇ ਆਹ ਦੋਹਤਾ ਹੀ ਨਹੀਂ ਇਹਦੇ ਸੱਟ ਨਹੀਂ ਇਹਦੇ ਮਾੜੀ ਜਿਹੀ ਮੋਢੇ ਤੇ ਹੀ ਲੱਗੀ ਬਸ।
ਦੋ ਤਾਂ ਕਿਹੜਾ ਜੀ ਤੁਹਾਡਾ? ਇਹਦੇ ਸੱਟ ਤਾਂ ਨਹੀਂ ਲੱਗੀ?